ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Naaz Fashion Sahnewal ਤੋਂ ਜੀ ਹਾਜ਼ਰ ਹਾਂ ਇੱਕ ਨਵਾਂ ਆਰਟੀਕਲ ਲੈ ਕੇ। ਪਿਓਰ ਕਰੇਬ ਦਾ ਆਰਟੀਕਲ ਹੈ ਜੀ, ਪਿਓਰ ਕਰੇਬ ਦਾ ਡਿਜੀਟਲ ਪ੍ਰਿੰਟ ਦੇ ਨਾਲ ਹਾਈਲਾਈਟ ਕੀਤਾ ਹੋਇਆ ਪਫ ਦਾ ਕੰਮ ਆ ਜੀ। ਤਿੰਨ ਕਲਰਾਂ ਦੇ ਵਿੱਚ ਇਹ ਚਾਰਟ ਅਵੇਲੇਬਲ ਆ, ਮਸਟਰਡ, ਗਾਜਰੀ ਤੇ ਫਰੋਜੀ ਕਲਰ ਦੇ ਵਿੱਚ। ਲਓ ਜੀ, ਤੁਹਾਨੂੰ ਮੈਂ ਆਰਟੀਕਲ ਓਪਨ ਕਰਕੇ ਦਿਖਾਣਾ ਜੀ। ਪਿਓਰ ਕਰੇਬ ਹੋਊਗੀ, ਸੌ ਪਰਸੈਂਟ ਸਾਡਾ ਚੈਲੰਜ ਹੋਊਗਾ ਸੂਟ ਦਾ, ਸੌ ਪਰਸੈਂਟ ਦੀ ਗਾਰੰਟੀ ਹੈ ਵੀ ਨੈਚੁਰਲ ਕਰੇਬ ਕਹਿ ਕੇ ਦਵਾਂਗੇ ਤੇ ਨੈਚੁਰਲ ਕਰੇਬ ਹੋਊਗੀ। ਲੋਕੀ ਡੀ ਕਰੇਬ ਤੇ ਵੇਚੀ ਜਾਂਦੇ ਨੇ ਮਾਲ ਦਿਖਾ ਦਿਖਾ ਕੇ ਹਨਾ। ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਹੈ, ਨਾਲ ਸਾਰਾ ਨੈਕ ਲਾਈਨ ਦੇਖੋ, ਸਾਰੇ ਨੂੰ ਆਪਾਂ ਬਹੁਤ ਸੋਹਣਾ ਮਿਰਰ ਵਰਕ ਪਲੱਸ ਆਪਾਂ ਪਫ ਵਰਕ ਦੇ ਨਾਲ ਇਹਨੂੰ ਰੈਡੀ ਕਰਵਾਇਆ ਹੋਇਆ। ਸਾਰੇ ਘੇਰੇ ਦੇ ਵੀ ਸੇਮ ਉਵੇਂ ਹੀ ਆ ਜੀ। ਤਿੰਨ ਮੀਟਰ ਦੀ ਆਊਗੀ ਇਹਦੀ ਪਲੇਨ ਬਾਟਮ ਤੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਆਊਗਾ ਇਹਦਾ ਢਾਈ ਮੀਟਰ ਦਾ, ਪਿਓਰ ਦਾ ਦੁਪੱਟਾ ਆਊਗਾ, ਡਿਜੀਟਲ ਦੁਪੱਟਾ ਆਊਗਾ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਨਾਲ ਹੋਇਆ, ਫੋਰ ਸਾਈਡ ਲੈਸ ਦੇ ਨਾਲ। ਅਗਰ ਕਰੀਏ ਰੇਟ ਦੀ ਗੱਲ ਤਾਂ ਬਾਜ਼ਾਰ ਦੇ ਵਿੱਚ ਇਹ ਵਿਕਦਾ ਜੀ ਬਾਈ ਸੌ ਤੇਈ ਸੌ ਰੁਪਏ ਰੇਂਜ ਚ। Naaz Fashion Sahnewal ਤੇ ਮਿਲਣਾ ਕਿੰਨੇ ਦਾ ਜੀ? ਸਤਾਰਾਂ ਸੌ ਪੰਜਾਹ ਰੁਪਏ ਦਾ। ਕਿੰਨੇ ਦਾ ਮਿਲਣਾ ਜੀ?
ਸਤਾਰਾਂ ਸੌ ਪੰਜਾਹ ਰੁਪਏ ਦਾ।
ਆਉਣਾ ਕਿੱਥੇ ਆ?
Naaz Fashion Sahnewal
ਤੇ ਜੀ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਲਾਈਕ, ਫੋਲੋ, ਸ਼ੇਅਰ ਜੀ। Thank you so much.